ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੇ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਸ਼ਹਿਰ ਮੋਹਾਲੀ ਤੋਂ ਕਵਰ ਕਰਦੇ ਪਏ, ਖਾਸ ਵੀਰ ਦਾ ਮੋਹਾਲੀ ਸ਼ਹਿਰ ਆ। ਸੋ ਇਹ ਵੀਰ ਦਾ ਮੋਬਾਈਲ ਨੰਬਰ ਆ ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ, ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ, ਏਰੀਆ ਮੋਹਾਲੀ। ਸੋ ਜੋ ਸਾਹਮਣੇ ਆਪਾਂ ਸਕਰੀਨ ਤੇ ਵਹਿੜ ਦੇਖਦੇ ਪਏ ਆ, ਐਰ ਸ਼ਹਿਰ ਨਸਲ ਦੀ ਵਹਿੜ ਆ, ਪਿਓਰ ਐਰ ਸ਼ਹਿਰ ਨਸਲ, ਪਹਿਲਾ ਸੂਆ ਸੂਰੀ ਹੈ, ਮੂੰਹੋਂ ਚਾਰ ਦੰਦ ਆ, ਸੂਣ ਦੇ ਵਿੱਚ ਤਕਰੀਬਨ ਅੱਜ ਇਹਦੇ ਇੱਕ ਹਫ਼ਤਾ ਬਾਕੀ ਪਿਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਬੱਚੀ ਦੀ ਸਾਈਨਿੰਗ ਵਗੈਰਾ ਦੇਖ ਕੇ ਤੁਸੀਂ ਚੈੱਕ ਕਰ ਸਕਦੇ ਹੋ। ਗੁਲਾਬੀ ਗੁਲਾਬੀ ਥਾਣਾ, ਅੱਗੇ ਪਿੱਛੇ ਦਾ ਕੰਪੈਕਟ ਹਵਾਨਾ ਬਿਲਕੁਲ। ਸੂਣ ਦੇ ਵਿੱਚ ਅੱਜ ਇਹਦਾ ਇੱਕ ਹਫ਼ਤਾ ਬਾਕੀ ਪਿਆ। ਕਿਹੜਾ ਇਹਦਾ ਸੀਮਨ ਲੱਗਿਆ ਵਾ, ਸਾਰਾ ਵੀਰ ਕਹਿੰਦਾ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਆਪਾਂ ਦੇਵਾਂਗੇ। ਸੋ ਕੱਦ ਕਾਠ ਵਗੈਰਾ ਦੇ ਦੇਖੋ ਤੇ ਬਾਡੀ ਸਟਰਕਚਰ ਵਗੈਰਾ ਦੇਖੋ ਬੈੜ ਦਾ। ਪਹਿਲੇ ਸੂਏ ਵੀਰ ਕਹਿੰਦਾ ਇਸ ਤੋਂ ਆਪਾਂ ਨੂੰ ਚੌਂਤੀ ਪੈਂਤੀ ਕਿਲੋ ਦੁੱਧ ਦੀ ਉਮੀਦ ਆ, ਚੌਂਤੀ ਪੈਂਤੀ ਕਿਲੋ ਦੁੱਧ ਦੀ ਵੀਰ ਕਹਿੰਦਾ ਉਮੀਦ ਆ। ਮੁੱਠੀ ਵਾਲਾ ਥਾਣਾ, ਹੱਥੀ ਚਵਾਈ ਵਾਲਾ, ਚਾਹੇ ਹੱਥੀ ਚਵਾਈ ਕਰ ਲਓ ਤੇ ਚਾਹੇ ਕਰ ਸਕਦੇ ਮਸ਼ੀਨੀ ਆਪਾਂ। ਸੋ ਏਰੀਆ ਮੋਹਾਲੀ, ਰੇਟ ਵੀਰ ਨੇ ਕੀਤਾ ਇਹਦਾ ਢਾਈ ਲੱਖ ਰੁਪਈਆ। ਕੋਈ ਵੀ ਵੀਰ ਖਰੀਦਣਾ ਚਾਹਵਣ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, WhatsApp through ਆਪਾਂ ਵੀਡੀਓ ਕਵਰ ਕੀਤੀ ਆ।